ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, welcome to my YouTube channel ਤੇ ਸਾਰਿਆਂ ਦਾ welcome ਹੈ ਜੀ। ਸੋ ਕੱਲ੍ਹ ਦੀ ਵੀਡੀਓ ਮਿੱਤਰੋ ਆਪਣੀ, ਤੇ ਕੱਲ੍ਹ ਆਪਾਂ ਟਾਈਮ ਨਾਲ ਉੱਠੇ ਸੀ ਤੇ ਕੰਮ ਧੰਦਾ ਥੋੜ੍ਹਾ ਜਿਹਾ ਪਸ਼ੂਆਂ ਦਾ ਕਰਾਉਣ ਲੱਗ ਗਏ। ਉਸ ਤੋਂ ਬਾਅਦ ਆਪਣੀ ਬਿੱਲੀ ਨੂੰ ਆਪਾਂ ਬੁਲਾਇਆ ਆਪਣੇ ਕੋਲ ਤੇ ਵਿਚਾਰੀ ਥੋੜ੍ਹੀ ਜਿਹੀ ਗੁੱਸੇ ਸੀ ਮੇਰੇ ਨਾਲ। ਫੇਰ ਆਪਾਂ ਵੀਰੇ ਚੱਲੇ ਆਂ ਦੁਕਾਨ ਤੇ। ਦੁਕਾਨ ਤੇ ਜਾ ਕੇ ਉਸ ਤੋਂ ਬਾਅਦ ਵੀਰੇ ਆਪਾਂ ਥੋੜ੍ਹਾ ਬਹੁਤ ਕਰਿਆ ਕੰਮ। ਸੋ ਤੁਹਾਨੂੰ ਪਤਾ ਡੇਲੀ ਰੂਟੀਨ ਦੇ ਵਿੱਚ ਆਪਣਾ ਉਹੀ ਕੰਮ ਹੁੰਦਾ, ਬਟ ਕੰਮ ਆਪਣੇ ਉਹੀ ਹੁੰਦੇ ਆ, ਪਰ ਕੰਮ ਕਰਨਾ ਜ਼ਰੂਰੀ ਹੁੰਦਾ, ਕਿਉਂਕਿ ਆਪਾਂ ਦਿਨ ਦੇ ਵਿੱਚ ਜੇ ਕੰਮ ਨਹੀਂ ਕਰਦੇ, ਫਿਰ ਵਿਹਲਾ ਵੀ ਰਹਿਣ ਦਾ ਕੀ ਫਾਇਦਾ। ਫਿਰ ਡੈਡੀ ਨੇ ਭੇਜਿਆ ਆਪਾਂ ਨੂੰ ਦੁਕਾਨ ਤੇ ਸੌਦਾ ਲੈਣ ਵਾਸਤੇ, ਸੌਦਾ ਲੈ ਕੇ ਆਪਾਂ ਚੱਲੇ, ਫਿਰ ਆਏ ਘਰੇ। ਉਸ ਤੋਂ ਬਾਅਦ ਆਪਾਂ ਨੂੰ ਆ ਗਈ ਕਾਲ। ਕਾਲ ਜਦੋਂ ਮਿੱਤਰੋ ਆਪਾਂ ਨੂੰ ਆਈ, ਕਹਿੰਦੇ ਆਪਾਂ ਜਾਣਾ ਮੇਲੇ ਤੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਵੀਰੇ ਜਾਂਦੇ ਹਾਂ। ਸੋ ਮੇਲੇ ਤੇ ਚਲੇ ਗਏ, ਫਿਰ ਤੁਹਾਨੂੰ ਆਪਾਂ ਉੱਥੋਂ ਮੇਲੇ ਦਾ ਵਿਊ ਦਿਖਾਵਾਂਗੇ। ਸੋ ਥੋੜ੍ਹਾ ਜਿਹਾ ਆਪਾਂ ਰੈਡੀ ਸ਼ੈਡੀ ਹੋ ਕੇ ਸਾਫਾ ਲਿਆ ਆਪਾਂ ਮੋਢੇ ਤੇ ਬੰਨ੍ਹਿਆ ਤੇ ਫਿਰ ਬੰਨ੍ਹਿਆ ਮਿੱਤਰੋ ਆਪਾਂ ਮੂੰਹ। ਸੋ ਮੂੰਹ ਬੰਨ੍ਹ ਕੇ ਆਪਾਂ ਚੱਲੇ ਆਂ ਫਿਰ। ਚੱਲੇ ਆਂ ਮਿੱਤਰੋ ਬਾਈਕ ਤੇ। ਬਾਈਕ ਤੇ ਜਾ ਕੇ ਆਪਾਂ ਫਿਰ ਵੀਰੇ ਉੱਥੇ ਗਏ ਪਹੁੰਚ, ਫਿਰ ਟੇਕਿਆ ਦਰਬਾਰ ਦੇ ਵਿੱਚ ਮੱਥਾ, ਜੈ ਪੀਰਾਂ ਦੀ ਫਿਰ ਕਿਹਾ ਆਪਾਂ ਤੇ ਬਾਬੇ ਤੋਂ ਮੰਗਿਆ ਆਪਾਂ ਥੋੜ੍ਹਾ ਜਿਹਾ ਕੁਛ ਕਿ ਬਾਬਾ ਜਲਦੀ ਜਲਦੀ ਕਰ ਦੇ ਸਾਨੂੰ ਸਕਸੈਸ। ਉਸ ਤੋਂ ਬਾਅਦ ਮਿੱਤਰੋ ਆਪਾਂ ਬਹਿ ਗਏ ਲੰਗਰ ਦੇ ਵਿੱਚ। ਲੰਗਰ ਤੋਂ ਬਿਨਾਂ ਆਪਾਂ ਵੀਰੇ ਰਹਿ ਨਹੀਂ ਸਕਦੇ, ਆਪਾਂ ਜਿੱਥੇ ਵੀ ਜਾਂਦੇ ਰਹੀਏ। ਫਿਰ ਲੰਗਰ ਖਾ ਕੇ ਫਿਰ ਥੋੜ੍ਹਾ ਜਿਹਾ ਕਰਿਆ ਇੰਜੋਇਮੈਂਟ, ਥੋੜ੍ਹਾ ਦੇਖਿਆ ਬਾਹਰ ਦਾ ਮਾਹੌਲ ਤੇ ਇੰਜੋਇਮੈਂਟ ਕਰਿਆ ਤੇ ਫਿਰ ਨਾਲ ਦੀ ਨਾਲ ਆਪਾਂ ਪਹੁੰਚ ਗਏ ਮਿੱਤਰੋ ਕਿਸ਼ਤੀ ਦੇ ਕੋਲ। ਉੱਥੇ ਕਿਉਂਕਿ ਮੁੰਡੇ ਬਹੁਤ ਸਾਰੇ ਕਰ ਰਹੇ ਸੀ ਇੰਜੋਇਮੈਂਟ ਤੇ ਦੇਖਿਆ ਆਪਾਂ ਪੰਘੂੜੇ ਜਿਹੇ ਬਹੁਤ ਸਾਰੇ ਲੱਗੇ ਸੀ। ਫਿਰ ਆਪਾਂ ਵੀ ਟਰਾਈ ਕਰਿਆ, ਬੈਠੇ, ਪਰ ਉੱਥੇ ਜਦੋਂ ਬੈਠੇ ਤਾਂ ਕਹਿੰਦੇ ਕਦੇ ਲੱਤਾਂ ਕੰਬਣ ਤੇ ਕਦੇ ਦਿਲ ਕੰਬੇ। ਤੇ ਬਾਕੀ ਕਹਿੰਦੇ ਜਵਾਕ ਜਿਹੇ ਵੀ ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ, ਚਾਹੇ ਪੰਡੂਰਾ ਜਿਹਾ ਪਲਟਾ ਦੇ, ਆਪਾਂ ਫਿਰ ਵੀ ਬੈਠੇ ਆਂ, ਕਿਉਂਕਿ ਉਹਨਾਂ ਨੂੰ ਮਿੱਤਰੋ ਨਾਲ ਲੱਗੀ ਜਾਂਦਾ ਸੀ ਡਰ। ਤੇ ਫੁੱਫੜ ਜੀ ਆਪਣੇ ਕਹਿੰਦੇ ਸਾਫਾ ਪੂਰਾ ਮੂੰਹ ਤੇ ਬੰਨ੍ਹਿਆ, ਕਿਉਂਕਿ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਲੱਗ ਰਿਹਾ ਸੀ ਡਰ। ਬਾਅਦ ਚ ਪੁੱਛਿਆ, ਮੈਂ ਕਿਹਾ ਕਿੱਦਾਂ ਫੀਲ ਹੋਇਆ? ਕਹਿੰਦਾ ਫੀਲ ਦਾ ਪਤਾ ਨਹੀਂ, ਪਰ ਹੱਥ ਹਜੇ ਕੰਬੀ ਜਾਂਦੇ ਆ। ਫਿਰ ਆਪਾਂ ਬਾਜ਼ਾਰ ਥੋੜ੍ਹਾ ਜਿਹਾ ਘੁੰਮਿਆ, ਬਾਜ਼ਾਰ ਘੁੰਮ ਕੇ ਬਾਬਾ ਜੀ ਕਹਿੰਦੇ ਗੁਲਫੀਆਂ? ਮੈਂ ਕਿਹਾ ਨਹੀਂ ਬਾਬਾ ਜੀ, ਹੁਣ ਤਾਂ ਮੌਸਮ ਹੋ ਗਿਆ ਠੰਡਾ, ਗੁਲਫੀਆਂ ਦੀ ਲੋੜ ਨਹੀਂ। ਬਾਕੀ ਆਪਾਂ ਨੂੰ ਯਾਰ ਦੋਸਤ ਟੱਕਰਦੇ ਰਹਿੰਦੇ ਆ, ਕਹਿੰਦੇ ਕੀ ਹਾਲ ਚਾਲ? ਮੈਂ ਕਿਹਾ ਵਧੀਆ ਮਿੱਤਰ, ਕਿਉਂਕਿ ਆਪਾਂ ਨੂੰ ਜਾਣਦੇ ਹੈਗੇ ਸੀ। ਸੋ ਤੁਸੀਂ ਬਾਜ਼ਾਰ ਚੈੱਕ ਕਰ ਸਕਦੇ ਹੋ, ਘੈਂਟ ਕਹਿੰਦੇ ਇੱਕ ਨੰਬਰ ਚੀਜ਼ ਹੈ। ਪਿੰਡਾਂ ਦਾ ਮੇਲਾ ਕਹਿੰਦੇ ਐਂਡ ਗੱਲਬਾਤ ਸਿਰਾ ਹੁੰਦੀ ਹੈ ਮੇਰੇ ਮਿੱਤਰੋ, ਪੂਰੀ ਗੱਲਬਾਤ ਸਿਰਾ ਮੈਂ ਕਹਿੰਦਾ। ਫਿਰ ਆਪਾਂ ਫਿਰ ਥੋੜ੍ਹਾ ਜਿਹਾ ਬਾਜ਼ਾਰ ਵੱਲ ਗਏ ਤੇ ਪਸੀਨੋ ਪਸੀਨ ਹੋਏ ਖੜ੍ਹੇ ਸੀ, ਗਰਮੀ ਫੁੱਲ ਸੀ, ਭਾਵੇਂ ਮੌਸਮ ਬੱਦਲਵਾਈ ਪੂਰਾ ਹੈਗਾ ਸੀ, ਪਰ ਗਰਮੀ ਦਾ ਮੈਂ ਕਹਿੰਦਾ ਪੂਰਾ ਆਨੰਦ ਅਸੀਂ ਲਿਆ। ਲੋਕ ਸਰਦੀ ਦਾ ਲੈਂਦੇ, ਅਸੀਂ ਗਰਮੀ ਦਾ ਆਨੰਦ ਲਿਆ, ਘੁੰਮਿਆ ਫਿਰਿਆ। ਲੋਕ ਕਹਿੰਦੇ ਕੀ ਕਰ ਰਹੇ ਹੋ? ਮੈਂ ਕਿਹਾ ਵੀਰੇ ਆਪਣਾ YouTube ਤੇ ਚੈਨਲ ਆ ਤੇ ਆਪਾਂ YouTube ਤੇ ਪਾਉਣੇ ਆ ਵੀਡੀਓ। ਤੇ ਉਸ ਤੋਂ ਬਾਅਦ ਮੇਰੇ ਫੁੱਫੜ ਜੀ ਇੱਕ ਹੋਰ ਆ ਗਏ ਸੀ। ਸੋ ਉਹ ਕਹਿੰਦੇ ਵੀਰੇ ਸਾਨੂੰ ਵੀ ਥੋੜ੍ਹੀ ਜਿਹੀ ਵੀਡੀਓ ਦੇ ਵਿੱਚ ਲਿਆਓ। ਮੈਂ ਕਿਹਾ ਜ਼ਰੂਰ ਜੀ ਜ਼ਰੂਰ। ਉਹਨਾਂ ਨੂੰ ਵੀਡੀਓ ਲਾ ਕੇ ਕਹਿੰਦੇ ਫਿਰ ਉਹਨਾਂ ਨੂੰ ਇੰਜੋਇਮੈਂਟ ਕਰਾਉਣ ਦੇ ਵਾਸਤੇ ਬੇੜੀ ਦੇ ਵਿੱਚ ਆ ਗਏ, ਕਹਿੰਦੇ ਕਿਸ਼ਤੀ ਦੇ ਵਿੱਚ ਆ ਗਏ, ਪਰ ਆਹ ਪਾਣੀ ਵਾਲੀ ਕਿਸ਼ਤੀ ਨਹੀਂ, ਪਰ ਆਹ ਜਾਣ ਵਾਲੀ ਕਿਸ਼ਤੀ ਹੈ, ਮਤਲਬ ਦਿਲ ਧੜਕਦਾ, ਇੱਧਰ ਪੂਰਾ ਇੰਜੋਇਮੈਂਟ ਚੱਲ ਰਿਹਾ। ਐਂਡ ਉਸ ਤੋਂ ਬਾਅਦ ਫਿਰ ਮਿੱਤਰੋ ਆਪਾਂ ਪਹੁੰਚ ਗਏ ਕਹਿੰਦੇ ਕੁਛ ਖਰੀਦਣ ਵਾਸਤੇ, ਪਰ ਖਰੀਦਿਆ ਨਹੀਂ। ਉਸ ਤੋਂ ਬਾਅਦ ਮਿੱਤਰੋ ਲਾਸਟ ਆਪਣਾ ਵੀਡੀਓ ਘਰੇ ਚੱਲੇ ਆਂ। ਜੇ ਵਧੀਆ ਲੱਗੇ ਅੱਜ ਦਾ ਮੇਲੇ ਦਾ ਵਲੋਗ ਤਾਂ ਜਰੂਰ ਲਾਈਕ, ਕਮੈਂਟ, ਫੋਲੋ, ਸਬਸਕ੍ਰਾਈਬ ਜਰੂਰ ਕਰ ਲਿਓ। ਓਕੇ ਜੀ, all the best, thank you.